ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਲੰਭਵਾਲੀ, ਜ਼ਿਲ੍ਹਾ ਇਹਨੂੰ ਫਰੀਦਕੋਟ ਪੈ ਜਾਂਦਾ, ਤਹਿਸੀਲ ਇਹਨੂੰ ਜੈਤੋ ਪੈ ਜਾਂਦੀ ਆ। ਤੇ ਬਾਈ ਜੀ ਨੇ ਹਰਗਣੇ ਇੱਕ ਕੱਟਾ ਵੇਚਣਾ ਜੀ, ਉਮਰ ਹੈਗੀ ਇਹਦੀ 2.5 ਸਾਲ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ ਜੀ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਨਾਮ ਕੀ ਹੈ ਜੀ ਆਪਣਾ?
ਹਰਪ੍ਰੀਤ ਸਿੰਘ ਆ ਜੀ।
ਬਾਈ ਦਾ ਨਾਮ ਹਰਪ੍ਰੀਤ ਸਿੰਘ। ਤੇ ਬਾਈ ਜੀ, ਜੇ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਹੈ ਜੀ ਆਪਣਾ?
ਆਪਣਾ ਅੱਡੇ ਤੋਂ ਜਦੋਂ ਆਪਾਂ ਕੋਟਕਪੂਰਾ ਰੋਡ ਨੂੰ ਜਾਵਾਂਗੇ ਜੀ, ਤਕਰੀਬਨ ਕੂਲਰਾਂ ਦੀ ਫੈਕਟਰੀ ਆਉਂਦੀ ਹੈ, ਨੇੜੇ ਰਹਿ ਜਾਂਦਾ ਆਪਣੇ ਖੇਤ ਨੂੰ, ਖੱਬੇ ਪਾਸੇ ਨੂੰ ਬਹੀ ਮੁੜਦੀ ਹੈ।
ਠੀਕ ਹੋ ਜੀ। ਬਾਕੀ ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਘਰੇ ਆ ਸਕਦੇ ਹੋ। ਤੇ ਬਾਈ ਜੀ, ਆਪਣਾ ਵਪਾਰ ਲਾਈਨ ਦਾ ਕੰਮ ਆ ਕਿ ਘਰ ਦਾ ਪਸ਼ੂ ਹੈ ਜੀ ਆਪਣਾ?
ਨਹੀਂ ਨਹੀਂ, ਆਪਣੇ ਇਹ ਘਰ ਦਾ ਹੀ ਹੈ ਜੀ, ਆਪਾਂ ਵਪਾਰ ਲਾਈਨ 'ਚ ਨਹੀਂ।
ਠੀਕ ਹੋ ਜੀ, ਬਾਈ ਦਾ ਘਰੇਲੂ ਪਸ਼ੂ ਵਿਕਾਊ ਆ ਬਾਈ ਦਾ।
ਹਾਂਜੀ, ਆਪਣੇ।
ਤੇ ਬਾਈ ਜੀ ਦੱਸੋ ਡਿਟੇਲ ਕੀ ਹੈ ਜੀ, ਕਿੰਨੀ ਉਮਰ ਹੈ ਜੀ ਇਹਦੀ?
ਇਹ 2 ਸਾਲ ਤੇ 5 ਮਹੀਨਿਆਂ ਦਾ ਹੋ ਗਿਆ ਜੀ।
ਅੱਛਾ ਜੀ, ਇਹ 2 ਸਾਲ ਤੇ 5 ਮਹੀਨਿਆਂ ਦਾ ਹੋ ਗਿਆ ਜੀ।
ਹਾਂਜੀ ਹਾਂ।
ਠੀਕ ਹੋ ਜੀ। ਤੇ ਬਾਈ ਜੀ ਸੀਮਨ ਪਤਾ ਜੀ ਕਿਹੜਾ ਇਹਦਾ ਜੀ ਇਹ?
ਸੀਮਨ ਹੁਣ ਬਾਈ ਜੀ ਸਾਡੇ ਯਾਦ ਨੀਗਾ, ਸਰਕਾਰੀ ਹਸਪਤਾਲ ਦੇ ਵਿੱਚੋਂ ਇਹਦਾ ਟੀਕਾ ਭਰਵਾਇਆ ਸੀਗਾ।
ਠੀਕ ਹੋ ਜੀ।
ਹਾਂਜੀ
ਤੇ ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਪਤਾ ਜੀ ਆਪਾਂ ਨੂੰ ਕਿੰਨਾ ਜੀ?
ਹਾਂਜੀ ਹਾਂਜੀ, ਤਕਰੀਬਨ 20 ਲੀਟਰ 19 ਲੀਟਰ ਦਿੰਦੀ ਰਹੀ ਹੈ ਜੀ।
ਕਿੰਨਾ ਜੀ? ਠੀਕ ਹੋ ਜੀ।
ਹਾਂਜੀ, ਤੇ 19 ਸੂਏ ਸੂਈ ਹੈ ਇਹਦੀ ਮਾਂ।
ਠੀਕ ਹੋ ਜੀ।
ਠੀਕ ਹੈ ਜੀ। 25, ਹਾਂਜੀ, ਘਰੇ ਆ, ਘਰ ਦੀ ਕੱਟੀ ਸੀ, 25 ਸਾਲ ਉਹਦੀ ਉਮਰ ਆ ਇਸ ਟਾਈਮ ਵੀ ਆਪਣੇ ਕੋਲੇ ਖੜੀ ਬਾਈ।
ਆਪਣੇ ਘਰੇ ਹੀ ਹੈ ਜੀ? ਠੀਕ ਹੋ ਜੀ। ਬਾਈ ਜੀ ਇਹਦਾ ਹੈਗਾ ਬੱਚਾ ਹੈਗਾ ਮੀਨੀ ਮੱਝ ਆ, ਇਸ ਟਾਈਮ ਇਹਦੀ 25 ਸਾਲ ਉਮਰ ਆ, 19 ਸੂਏ ਸੂਈ ਹੋਈ ਆ, ਇਹਦਾ ਬੱਚਾ ਇਹ ਆ। ਤੇ ਬਾਈ ਜੀ ਇਹਦਾ ਦੁੱਧ ਹੈਗਾ 20 ਲੀਟਰ ਦੁੱਧ ਸੀਗਾ ਬਾਈ ਜੀ, ਸੀਮਨ ਸਰਕਾਰੀ ਹਸਪਤਾਲ 'ਚੋਂ ਲੱਗਿਆ ਹੋਇਆ ਸੀਗਾ ਜੀ। ਮੂੰਹ ਮੱਥੇ ਦੀ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸ਼ਾਨਦਾਰ ਆ। ਥੋੜ੍ਹਾ ਬਾਈ ਕੈਮਰੇ ਨੂੰ ਵੇਖ ਕੇ ਪਸ਼ੂ ਡਰ ਜਾਂਦਾ। 2.5 ਸਾਲਾਂ ਦੀ ਉਮਰ ਆ ਬਾਈ ਕੱਟੇ ਦੀ। ਬਾਡੀ ਬਣਤਰ ਚੰਗੀ ਆ ਬਾਈ, ਥੋੜ੍ਹਾ ਸਮਾਂ ਘੱਟ ਆ ਬਾਈ ਲੱਸੇ ਬੁਣੇ 'ਚ ਆ। ਮਾੜਾ ਤੋਰਾ ਵਿਖਾ ਦਿਓ ਜੀ।
ਹਾਂਜੀ।
ਬਾਕੀ ਬਾਡੀ ਬਣਤਰ ਬਾਈ ਤੁਹਾਡੇ ਸਾਹਮਣੇ ਹੀ ਆ। ਮੁਹਰਾ ਨਸਲ ਦਾ ਵੀਰੇ, ਕੋਈ ਵਾਲ ਚਿੱਟਾ ਨਹੀਂ। ਤੋਰਾ ਤੁਸੀਂ ਦੇਖ ਸਕਦੇ ਹੋ ਬਾਈ ਤੁਸੀਂ, ਚੰਗਾ ਤੋਰਾ ਬਾਈ। ਆ ਜਾਓ ਬਾਈ ਜੀ। ਸਿੰਗਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਸ਼ਾਨਦਾਰ ਆ ਬਾਈ। ਬੰਦ ਜੀ ਬੰਦ। ਵੇਖ ਸਕਦੇ ਹੋ ਵੀਰੇ ਮੂੰਹ ਮੱਥੇ ਦਾ ਬਹੁਤ ਜ਼ਿਆਦਾ ਚੰਗਾ।
ਚੌੜ ਨਾ ਕਰ, ਸਾਡਾ ਸ਼ੋਰ ਦੀ ਆਦਤ ਹੈ ਇਹਦੇ ਨਾਲ ਚੌੜ ਕਰਨ ਦੀ। ਇਹ ਵੀ ਕਰਦਾ ਰਹਿੰਦਾ ਉਹਦੇ ਨਾਲ ਚੌੜ ਹੁਣ ਇਹਨੂੰ ਖੋਲ।
ਠੀਕ ਹੈ ਜੀ। ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਤੇ ਬਾਈ ਜੀ, ਕੀ ਪ੍ਰਾਈਸ ਕਰਦੇ ਜੀ ਆਪਾਂ ਇਹਦਾ ਜੀ?
ਅਸੀਂ ਜੀ ਇਹਦਾ 1 ਲੱਖ ਰੁਪਈਆ ਮੰਗਦੇ ਹਾਂ।
ਲੱਖ ਰੁਪਈਆ ਬਾਈ ਡਿਮਾਂਡ ਕਰਦੇ ਆ। ਮਾਣ ਤਾਨ ਕੀਤਾ ਜਾਊਗਾ ਜੀ ਮੌਕੇ ਤੇ?
ਹਾਂਜੀ ਹਾਂਜੀ।
ਮੌਕੇ ਤੇ ਬਾਈ ਮਾਣ ਤਾਨ ਵੀ ਪੂਰਾ ਕੀਤਾ ਜਾਊ। ਲੱਖ ਰੁਪਈਆ ਡਿਮਾਂਡ ਕਰਦੇ ਆ ਬਾਈ ਜੀ। ਤੇ ਬਾਈ ਜੀ, ਕੰਟੈਕਟ ਨੰਬਰ ਬੋਲ ਦਿਓ ਜੀ ਆਪਣਾ।
94172 55343 ਜੀ।
ਹਾਂਜੀ। ਇੱਕ ਵਾਰ ਫੇਰ ਬੋਲ ਦਿਓ ਜੀ।
94172 ਜੀ 55343।
ਹਾਂਜੀ। ਠੀਕ ਹੋ ਜੀ। ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਕੱਟਾ ਚੰਗਾ ਲੱਗਿਆ ਹੋਵੇ, 2.5 ਸਾਲ ਉਮਰ ਆ, ਮਾਂ ਦਾ ਹੈਗਾ ਬਾਈ 18 ਤੋਂ 20 ਲੀਟਰ ਦੁੱਧ ਦਾ ਰਿਕਾਰਡ ਆ, ਘਰ ਦਾ ਬੱਚਾ ਬਾਈ ਇਹ, ਤੇ ਸੀਮਨ ਜਿਹੜਾ ਇਹਦੇ ਸਰਕਾਰੀ ਹਸਪਤਾਲ 'ਚੋਂ ਲੱਗਿਆ ਹੋਇਆ, ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you by.